ਅ, ਸਿੱਧੂ ਦਾ ਨਵਾਂ ਗਾਣਾ ਆਇਆ ਜੀ, ਅੱਜ ਹਵੇਲੀ ਵੀ ਪਹੁੰਚੇ ਹੋ, ਕੀ ਕਹੋਗੇ?
ਜੀ ਜੀ ਬਸ ਲੰਘ ਰਹੇ ਸੀ ਜੀ, ਮੈਰਿਜ 'ਤੇ ਆਏ ਸੀਗੇ। ਵੈਸੇ ਜਦੋਂ ਵੀ ਇੱਧਰ ਦੀ ਲੰਘੀ ਦਾ ਜ਼ਰੂਰ ਆਈਦਾ ਹੀ ਆ, ਕਿਉਂਕਿ ਜਦੋਂ ਦਾ ਇੰਡਸਟਰੀ 'ਚ ਆਇਆ ਉਦੋਂ ਦੀ ਫੈਨ ਆ, ਅਤੇ ਅੱਜ ਨਵਾਂ ਗੀਤ ਸੁਣਿਆ ਅਤੇ ਸੱਚੀ ਬਹੁਤ ਵਧੀਆ ਲੱਗਿਆ ਅਤੇ ਇੱਦਾਂ ਲੱਗਿਆ ਵੀ ਸਿੱਧੂ ਸਾਡੇ 'ਚ ਹੀ ਹੈ ਹਜੇ। ਹਾਂਜੀ।
ਕੀ ਲੱਗਦਾ ਗਾਣਾ ਬਿਲਬੋਰਡ ਤੱਕ ਜਾਊਗਾ ਇਹ?
ਬਿਲਕੁਲ ਜੀ, ਪਹਿਲਾਂ ਵਾਲੀ ਵੀ ਗਏ ਅਤੇ ਇਹ ਵੀ ਜਾਊਗਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਤਾਂ ਬਸ ਇਹੀ ਅਪੀਲ ਆ ਜੀ, ਮੰਨ ਕੇ ਚੱਲੋ ਘਾਟਾ ਤਾਂ ਕਦੋਂ ਪੂਰਾ ਹੋ ਨਹੀਂ ਸਕਦਾ, ਬਟ ਜੇ ਅਸੀਂ ਉਹਨਾਂ ਦੇ ਮੰਮੀ ਡੈਡੀ ਵੱਲ ਵੇਖੀਏ ਤਾਂ ਇਨਸਾਫ ਦਵਾਈਏ। ਇੰਸਟਾ 'ਤੇ, ਫੇਸਬੁੱਕ 'ਤੇ ਕੋਈ ਵੀ ਆ ਪੋਸਟ ਕਰਦੇ ਹਾਂ ਅਤੇ ਉਹਦੇ ਉੱਪਰ ਜ਼ਰੂਰ hashtag justice for Sidhu Moosewala ਜ਼ਰੂਰ ਲਿਖਿਆ ਕਰੀਏ।
ਬਈ ਐਂ ਕਹਿੰਦੇ ਆ, ਪਹਿਲਾਂ ਵਾਂਗੂ ਹਿੱਟ ਹੋਇਆ ਗਾਣਾ, ਬਹੁਤ ਵਧੀਆ ਗਾਣਾ ਗਾ, ਸਭ ਸੁਣੋ ਲੋਕ ਗਾਣਾ ਜੀ। ਬਹੁਤ ਵਧੀਆ ਗਾਣਾ ਜੀ। ਸਿੱਧੂ ਦੇ ਇਨਸਾਫ ਲਈ ਮਾੜਾ ਮੋਟਾ ਜੀ ਲੜੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ।
ਗਾਣਾ ਵਧੀਆ ਵੀਰੇ, ਟਰੈਂਡਿੰਗ 'ਚ ਜਾਂਦਾ ਨਵਾਂ ਗਾਣਾ। ਸਿੱਧੂ ਦੀ ਵਿੱਥ ਦਾ ਉਹ ਨਹੀਂ ਹੁੰਦਾ ਵੀਰੇ ਵੀ ਉਹ ਆਪਣੇ 'ਚ ਹੈ ਨਹੀਂ ਗਾ।
ਸਾਥ।
ਅਤੇ ਜਦੋਂ ਗਾਣਾ ਸੁਣਦੇ ਹਾਂ ਵਧੀਆ ਲੱਗਦਾ ਵੀਰੇ, ਅਤੇ ਵੱਧ ਤੋਂ ਵੱਧ ਗਾਣੇ ਨੂੰ ਸਪੋਰਟ ਚਾਹੀਦੀ ਹੈ, ਸਾਰੇ ਲਾਇਕ ਕਰਨ ਗਾਣੇ ਨੂੰ। ਹਾਂ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਵੀ ਸਾਰੇ ਸ਼ੇਅਰ ਕਰਨ ਗਾਣੇ ਨੂੰ, ਵਧੀਆ ਇਹਦੀ ਸਪੋਰਟ ਰੱਖਣ, ਇਹਨੂੰ ਇਨਸਾਫ ਮਿਲਣਾ ਚਾਹੀਦਾ ਗਾ। ਇਨਸਾਫ ਬਾਰੇ ਕੋਈ ਉਹ ਕਰਨ, ਹਜੇ ਤੱਕ ਕੋਈ ਕਾਤਲਾਂ ਦਾ ਪਤਾ ਨਹੀਂ ਲੱਗ ਚੁੱਕਿਆ ਵੀਰੇ ਇਹਦਾ।
ਬਾਈ ਜੀ, ਕਿੱਥੋਂ ਆਏ ਹੋ?
ਮੈਂ ਵੀਰੇ ਪੂਨੇ ਮਹਾਰਾਸ਼ਟਰ ਤੋਂ।
ਬਾਈ ਜੀ, ਸਿੱਧੂ ਦਾ ਨਵਾਂ ਗਾਣਾ ਆਏਗਾ, ਕੀ ਕਹੋਗੇ?
ਹਾਂਜੀ ਹਾਂਜੀ ਬਾਈ, ਘੈਂਟ ਸਿਰਾ ਗੱਲਬਾਤ ਹੈ ਜੀ, ਸੁਣਿਆ ਸਾਰੀ ਰਾਹ ਸੁਣਦੇ ਆਏ ਆਂਗੇ, ਨਜ਼ਾਰਾ ਆ ਗਿਆ ਬਾਈ। ਆਪਣੀ ਤਿਆਰੀ ਬਸ ਬਿਲਬੋਰਡ ਦੀ ਹੈਗੀ, ਪਹੁੰਚ ਜੂ ਬਿਲਬੋਰਡ ਤੱਕ ਵੀ ਗਾਣਾ ਬਾਈ। ਬਸ ਬਾਈ ਇਮੋਸ਼ਨਲ ਵੀ ਆ, ਖੁਸ਼ ਵੀ ਆਂਗੇ, ਕੁਝ ਚੀਜ਼ਾਂ ਨੇ ਜਿਹੜੀਆਂ ਮਿਸਿੰਗ ਨੇਗੀਆਂ, ਬਾਕੀ ਬਾ ਪਰਮਾਤਮਾ ਵੱਧ ਜਾਣਦਾ। ਮਿਲਣਾ ਚਾਹੀਦਾ ਜੀ, ਜੇ ਨਹੀਂ ਮਿਲਦਾ ਫਿਰ ਸਰ- ਸਰਕਾਰ ਗਲਤ ਆ।